ਉਸ ਵੇਲੇ ਦੀ ਵਾਰਤਾ ਨੂੰ ਕਿਸ ਪ੍ਰਕਾਰ ਲਿਖਿਆ ਏ, ਆਓ ਪਿਆਰ ਦੇ ਨਾਲ ਤੱਕ ਲਈਏ ਜਰਾ।
ਕਿਲਾ ਛੋੜ ਕੇ ਸਤਿਗੁਰੂ ਲੰਘ ਗਏ ਪਾਰ ਦੁਲਾਰ, ਡੇਰਾ ਲਾ ਲਿਆ ਸਤਿਗੁਰੂ ਵੇਖ ਗੜੀ ਚਮਕੌਰ।
ਦਸ਼ਮੇਸ਼ ਗੁਰਾਂ ਨੇ ਜੀ ਤੇਜ ਦੇ ਘੋੜੇ ਦਰਿਆ ਵੱਲ ਮੋੜੇ ਮਾਰ ਕੇ ਛਾਲਾਂ ਬਣਾ ਲਈਆਂ, ਪਾਲਾਂ ਨਿਕਲ ਕੇ ਬਾਹਰ ਨਿਚੋੜੇ ਕੱਪੜੇ। ਘੱਟ ਸੌ ਦੇ ਨਾਲੋਂ ਜੀ ਕਾਰਮੇ ਜਵਾਨ ਬੜੇ ਬਲਵਾਨ, ਪੰਜਾਹ ਸੱਠ ਸੱਤਰ ਗੜੀ ਵਿੱਚ ਅਪੜੇ।
ਕਿਲਾ ਬਹੁਤ ਪੁਰਾਣਾ ਜੀ, ਫਟੇ ਪਏ ਥੰਮ ਜੇ ਰਹਿਣ ਵਿੱਚ ਜੰਮ ਜਦਵਾ ਦੇ ਵਾਸੇ ਉਜਾੜਾ ਪਾਸ ਭੇੜ ਕੇ ਗੇਟ ਕਰਨ ਬੰਦ ਵੀਆਂ। ਰਹਿ ਗਰਜ ਬਹਾਦਰ ਜੀ ਜਾਨ ਬਣ ਕੁੱਕ ਦੇ ਤੜਾ ਮਰ ਬੁੱਕ ਦੇ ਗੜੀ ਵਿੱਚ ਪੱਟ ਲੈ ਘੋਰ ਨੇ ਸ਼ੀਆਂ।
ਦਸ਼ਮੇਸ਼ ਗੁਰਾਂ ਨੇ ਜੀ ਤੇਜ ਦੇ ਘੋੜੇ ਦਰਿਆ ਵੱਲ ਮੋੜੇ ਮਾਰ ਕੇ ਛਾਲ ਬਣਾ ਲਈਆਂ, ਪਾਲਾਂ ਨਿਕਲ ਕੇ ਬਾਹਰ ਨਿਚੋੜੇ ਕੱਪੜੇ। ਘੱਟ ਸੌ ਦੇ ਨਾਲੋਂ ਜੀ ਕਾਰਮੇ ਜਵਾਨ ਬੜੇ ਬਲਵਾਨ, ਪੰਜਾਹ ਸੱਠ ਸੱਤਰ ਗੜੀ ਵਿੱਚ ਅਪੜੇ।
ਕਿਲਾ ਬਹੁਤ ਪੁਰਾਣਾ ਜੀ, ਫਟੇ ਪਏ ਥੰਮ ਜੇ ਰਹਿਣ ਵਿੱਚ ਜੰਮ ਜਦਵਾਂ ਦੇ ਵਾਸੇ ਉਜਾੜਾ ਪਾਸੇ ਭੇੜ ਕੇ ਗੇਟ ਕਰਨ ਬੰਦ ਵੀਹਾਂ। ਰਹਿ ਗਰਜ ਬਹਾਦਰ ਜੀ ਜਾਨ ਬਣ ਕੁੱਕ ਦੇ ਤੜਾ ਮਰ ਬੁੱਕ ਦੇ ਗੜੀ ਵਿੱਚ ਪੱਟ ਲੈ ਘੋਰ ਨੇ ਸ਼ੀਆਂ।
ਉਹ ਲਲ ਕੰਨਾਂ ਨੂੰ ਢਾਸਨੇ ਜੀ ਦੁੱਖ ਦੀਆਂ ਵੱਖੀਆਂ ਮਿਚਣ ਨਾ ਅੱਖੀਆਂ ਚੜੇ ਤਰ ਥੋਲੇ ਕਮਰ ਕਸ ਖੋਲੇ ਕੇਸ ਬਹਿ ਵਾਉਂਦੇ ਨੀਂਦ ਕੀ ਆਉਣੀ। ਬੈਠੇ ਸ਼ਬਦ ਪੜੀ ਗਏ ਜੀ ਕਈਆਂ ਦੇ ਸਾਫੀ ਮਾਰਦੇ ਥਾਪੀ ਰੌਣਕਾਂ ਲੱਗੀਆਂ ਗੁਰੂ ਕੀ ਛਾਉਣੀ।
ਚੁਣ ਖੜੇ ਵਿਚੋੜਨ ਜੀ ਬੜੇ ਵੱਡ ਝਾੜ ਮੌਤ ਤੇ ਲੜ ਫਰਕ ਤੇ ਬਾਜੂ ਵਜੀਦਾ ਅੱਜ ਪਿਲੋਰਤ ਰੱਜ ਕੇ ਬਜਾ ਲੋ ਤੀਆਂ। ਰਹਿ ਗਰਜ ਬਹਾਦਰ ਜੀ ਜਾਨ ਬਣ ਕੁੱਕ ਦੇ ਤੜਾ ਮਰ ਬੁੱਕ ਦੇ ਗੜੀ ਵਿੱਚ ਪੱਟ ਲੈ ਘੋਰ ਨੇ ਸ਼ੀਆਂ।
ਰੱਖੇ ਸ਼ਸਤਰ ਲਾਉਣੇ ਜੀ ਢਾਲ ਕਰ ਪਾਣ ਪਥੇ ਤੇ ਬਾਣ ਮੁਸ਼ਾਇਰੇ ਖਿੱਚਦੇ ਖੜੇ ਰੁਮ ਖਿੱਚਦੇ ਬੜੇ ਜਨ ਹਰ ਕੀ ਲੜੂ ਲੜੂ ਕਰਦੇ। ਵਿੱਚ ਆ ਕੇ ਘੜੀ ਦੇ ਜੀ ਰਹੀ ਨਾ ਸਰਦੀ ਦੌੜ ਗਈ ਡਰਦੀ ਹੌਸਲੇ ਵੱਧ ਗਏ ਜੋਸ਼ ਨਾਲ ਭਰ ਗਏ।
ਅੱਜ ਮਿਲੇ ਦੁਸ਼ਾਸਨ ਜੇ ਭੀਮ ਸੈਨ ਵਾਂਗ ਬਾਂਹ ਨੂੰ ਛਾਂਗ ਸਿਰੋਂ ਕੱਢ ਮੈਲ ਕਰਦੀ ਏ ਢੇਲ ਮਾਰ ਕੇ ਗੁਰਜਾ ਕਰਨ ਕਰੀਆਂ। ਰਹਿ ਗਰਜ ਬਹਾਦਰ ਜੀ ਜਾਨ ਬਣ ਕੁੱਕ ਦੇ ਤੜਾ ਮਰ ਬੁੱਕ ਦੇ ਗੜੀ ਵਿੱਚ ਪੱਟ ਲੈ ਘੋਰ ਨੇ ਸ਼ੀਆਂ।
ਓਏ ਉੱਚ ਬੁਰਜ ਉਸਾਰਨਗੇ ਡੇਗ ਕੇ ਰਾਸੇ ਲਗਾ ਦਿਓ ਗਾਸੇ ਗੁਰੂ ਕੇ ਸਿੰਘ ਜੇ ਉਡਾ ਦਿਓ ਚੰਗ ਜੇ ਕਾਨੀਆਂ ਮਾਰ ਰੋਕ ਲਓ ਦੂਰੋਂ। ਨਦੀ ਸੁਰਖ ਚਲਾ ਦਿਓ ਜੀ ਲਹੂ ਕੱਢ ਜਿਸਮ ਬਰ ਦਿਓ ਵਿਸਮ ਗੁਰੂ ਖਿਤ ਵਾਂਗ ਖੂਹੇ ਤਲ ਪੂਰੋ।
ਛਕੇ ਅੰਮ੍ਰਿਤ ਸਭ ਦੇ ਜੀ ਨਹੀਂ ਜਿੱਦ ਡਰਦ ਗੁਰਾਂ ਦੇ ਦਰਦ ਗੁਰਾਂ ਦੇ ਵਾਰ ਦੋਸੇ ਕੁਮਾਰ ਪੈਣਗੀਆਂ ਭੱਜ ਕਰਨਗੇ ਲੀਹਾਂ। ਰਹਿ ਗਰਜ ਬਹਾਦਰ ਜੀ ਜਾਨ ਬਣ ਕੁੱਕ ਦੇ ਤੜਾ ਮਰ ਬੁੱਕ ਦੇ ਗੜੀ ਵਿੱਚ ਪੱਟ ਲੈ ਘੋਰ ਨੇ ਸ਼ੀਆਂ।
ਵੈਰੀ ਆਉਂਦੇ ਹੋਣਗੇ ਜੀ ਫੌਜ ਲੈ ਸਾਰੀ।
ਕਰ ਲਈਏ ਤਿਆਰੀ ਮਸਾਂ ਰੱਬ ਭੇਜੇ ਤਾਣ ਲੋ ਨੇਜੇ ਮਾਰ ਕੇ ਦੂਰੋਂ ਛਾਤੀਆਂ ਚੀਰੋ। ਮੁੜ ਜਮਣਾ ਜਗ ਤੇ ਨਾ ਕਰਨ ਲੋਕ ਚੇਤੇ, ਉਡਾ ਦਿਓ ਰੇਤੇ ਮੰਡਲੀਆਂ ਲਾ ਦਿਓ ਗੁਰੂ ਕਿਉ ਵੀਰੋ।
ਅਸੀਂ ਮੰਗਦੇ ਆਜ਼ਾਦੀ ਜੀ, ਕਰੀ ਤੰਗ ਇਸ ਦੇਸ ਦੀ ਰੇਸ਼ ਰੱਖਣਗੇ, ਧਰਮ ਕਰਨਗੇ, ਸ਼ਰਮ ਕਰਨੀਆਂ ਸ਼ਾਵਾਂ ਸਰਦ ਸਰੀਆਂ। ਰਹਿ ਗਰਜ ਬਹਾਦਰ ਜੀ, ਜਾਨ ਬਣ ਕੁੱਖ ਦੇ ਤੜਾ ਮਰ ਬੁੱਕ ਦੇ ਗੜੀ ਵਿੱਚ ਪਟਲੇ ਘੋਰਨੇ ਸ਼ੀਆਂ।
ਉਹ ਪਹਿਲਾਂ ਧੁਨਸ਼ੀ ਉਠਾ ਲੋ ਜੀ, ਆਉਣ ਜਬ ਸਿਆਲ ਸ਼ਮੀਰਾ ਨਾਲ ਜਿਵੇਂ ਖਣ ਮਿਰਜੇ ਉਡਾ ਦਿਓ ਸਿਰ ਜੇ ਫਿਰੇ ਰਤ ਵਗਦੀ ਫਰਸ਼ ਦੇ ਪਿਉਣੇ। ਬਾਬੂ ਮੌਜਾਂ ਮਾਣੀਆਂ ਜੀ, ਪਿਛਣ ਪੂਰੇ ਬੰਗਲੇ ਮੁਕਤਸਰ ਰੰਗਲੇ ਭਾਈ ਕੱਚਕ ਢਹਿ ਪਈ ਅਖਾੜੇ ਤਿਉਣੇ।
ਸਤਿਗੁਰ ਫਰਮਾਉਂਦੇ ਜੀ, ਜਵਾਨ ਇੱਕ ਇੱਕ ਨੂੰ ਪਾੜ ਦਿਓ, ਇੱਕ ਨੂੰ ਵਾਰ ਦਿਓ, ਜਿੰਦ ਨੂੰ ਛਡਾ ਲਓ, ਹਿੰਦ ਨੂੰ ਪੀਰ ਦੀ ਮੰਨਣੀ ਮਰੀ ਤੇ ਪਪੀਆਂ। ਰਹਿ ਗਰਜ ਬਹਾਦਰ ਜੀ, ਜਾਨ ਬਣ ਕੁੱਖ ਦੇ ਤੜਾ ਮਰ ਬੁੱਕ ਦੇ ਗੜੀ ਵਿੱਚ ਪੱਟ ਲੈ ਘੋਰਨੇ ਸ਼ੀਹਾਂ।